ਫਗਵਾੜਾ ਦੇ ਪਲਾਹੀ ਗੇਟ ਦੇ ਵਿਅਕਤੀ ਦੀ ਕਾਰ ਉੱਪਰ ਪਹਾੜ ਡਿੱਗਣ ਨਾਲ ਮੋਤ ਹੋ ਗਈ। ਦੇਵਰਾਜ ਨਿਵਾਸੀ ਪਲਾਹੀ ਗੇਟ ਜੋ ਆਪਣੇ ਸਾਲੇ ਤੇ ਮਹਿਲਾ ਰਿਸ਼ਤੇਦਾਰ ਨਾਲ ਸ਼ਿਮਲੇ ਆਪਣੀ ਲੜਕੀ ਨੂੰ ਦੇਖਣ ਜਾ ਰਿਹਾ ਸੀ। ਰਸਤੇ ਵਿੱਚ ਪਹਾੜ ਦਾ ਪੱਥਰ ਕਾਰ ਤੇ ਟਿੱਗਿਆ। ਮੌਕੇ ਤੇ ਦੇਵਰਾਜ ਨਿਵਾਸੀ ਪਲਾਹੀ ਗੇਟ ਦੀ ਮੋਤ ਹੋ। ਗਈ ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ। ਇਹ ਸਰ ਕੀ ਮਾਮਲਾ ਕੀ ਹੋਇਆ ਜਿਹੜਾ ਤੁਸੀਂ ਮਾਮਲਾ ਜੀ ਆਪਾਂ ਆਪਣੀ ਸਿਸਟਰ ਦਾ ਛੋਡੀ ਦਾ ਪਤਾ ਲੈਣ ਜਾ ਰਹੇ ਸੀ ਸ਼ਿਮਲੇ। ਤੇ ਰਸਤੇ ਵਿੱਚ ਗੱਡੀ ਦੇ ਉੱਤੇ ਪੱਥਰ ਡਿੱਗੇ। ਪਹਾੜ ਆ ਗਿਆ 30-40 ਫੁੱਟ ਚਾਈ ਜਿਆਦਾ ਕੋਈ ਵੱਡਾ ਵੀ ਨਹੀਂ ਸੀ। ਫਰੰਟ ਤੋਂ ਇੱਕ ਗੱਡੀ ਸੈਕੰਡ ਚ ਨਾਕੇ ਗਈ ਪਰ ਡਿੱਗੇ ਆ ਸਾਡੀ ਗੱਡੀ ਦੇ ਉੱਪਰ ਹੀ। ਪਹਿਲਾ ਪੱਥਰ ਹੋਣਾ ਕੋਈ ਆਪਣਾ 20 ਫੁੱਟ ਚੋੜਾ ਹੋਣਾ ਢਾਏ ਦਾ ਪੱਥਰ ਹੋਣਾ। ਉਹਨੇ ਜਿੱਦਾਂ ਹੀ ਹਿੱਟ ਮਾਰੀ ਅਸੀਂ ਗੱਡੀ 'ਚੋਂ ਬਾਹਰ ਡਿੱਗੇ। ਮੰਮੀ 5-7 ਫੁੱਟ ਦੂਰ ਡਿੱਗੀ ਆ ਜਾ ਕੇ ਡਵਾਈਡਰ ਦੇ ਵਿੱਚ ਮਿੱਟੀ। ਕਿੰਨੀਆਂ ਸਵਾਰੀ ਸੀ ਸਰ ਵਿੱਚ? ਦੂਜੇ ਨੰਬਰ ਦੇ ਜੀ ਮੈਂ ਡਿੱ ਗਿਆ ਗੱਡੀ 'ਚੋਂ। ਤੀਸਰੇ ਤੇ ਮੈਂ ਗੱਡੀ ਚ ਅੱਧਾ ਲਮਕਦਾ ਸੀ ਅੱਧਾ ਡਿਵਾਈਡਰ ਤੇ ਸੀ ਮੇਰਾ ਲੰਕ ਡਿਵਾਈਡਰ ਤੇ ਵੱਜਿਆ ਤੇ ਲੱਤ ਫਸੀ ਹੋਈ ਜੀਜੂ ਦਾ ਪੱਟ ਤੋਂ ਲੈ ਕੇ ਨੀਚੇ ਵਾਲਾ ਏਰੀਆ ਗੱਡੀ ਚ ਫਸਿਆ ਹੋਇਆ ਹੈ ਤੇ ਸਿਰ ਡਿਵਾਈਡਰ ਚ ਵਾਜ ਚੁੱਕਾ ਸੀ ਦੇਖਦੇ ਆ ਸਾਰੇ ਸਰ ਇਹ ਕਿੰਨੇ ਕ ਵਜੇ ਹੋਇਆ ਹਾਂਜੀ ਕਿੰਨੇ ਕ ਵਜੇ ਹੋਇਆ ਸਰ ਇਹ ਸਰ 2:3 ਤੇ 3 ਦੇ ਵਿੱਚ ਹੋਇਆ ਵੀ ਇੱਥੋਂ ਕਿੰਨੇ ਕ ਵਜੇ ਚੱਲੇ ਸੀ ਆਪਾਂ ਤੋਂ ਸਰ 10 ਵਜੇ ਸਾਢੇ 10:00 ਤੇ ਜਿਹੜੇ ਤੁਹਾਡੇ ਨਾਲ ਦੇ ਸਾਥੀ ਸੀਗੇ ਉਹਨਾਂ ਦਾ ਨਾਮ ਵਗੈਰਾ ਕੀ ਆ ਜੀ ਸਾਥੀਆਂ ਦਾ ਸਰ ਕੋਈ ਪਤਾ ਨਹੀਂ ਅਨਨੋਨ ਬੰਦੇ ਸੀ ਨਹੀਂ ਜਿਹੜੇ ਜਿਹੜੇ ਇਹ ਬੰਦੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਵਗੈਰਾ ਕੀ ਆ ਆਪਣੇ ਦੇ ਮੇਲੇ ਚੀਜ਼ਾਂ ਹੀ ਲੱਗਦੇ ਦੇਵਰਾਜ ਨਾਮ ਹੈ ਆਪਣੇ ਜਾਂਦਾ ਬਾਈ ਇਹ ਦੇਵਰਾਜ ਹਾਂ ਜੀ ਬਾਤ ਹੋ ਗਈ